ਜਰਨਲਿਸਟ ਐਸੋਸੀਏਸ਼ਨ ਪੰਜਾਬ ਰਜਿਸਟਰਡ ਦੀ ਇਕਾਈ ਅੰਮ੍ਰਿਤਸਰ ਦੀ ਜਿਹੜੀ ਆ ਦੋ ਹਜ਼ਾਰ ਛੱਬੀ ਲਈ ਚੋਣ ਕੀਤੀ ਗਈ ਹੈ। ਸੂਬਾ ਪ- ਪ੍ਰਧਾਨ ਸ਼੍ਰੀ ਜੋਗਿੰਦਰ ਅੰਗਰਾਲਾ ਜੀ ਦੇ ਹੁਕਮਾਂ ਦੇ ਨਾਲ ਇਹ ਚੋਣ ਪ੍ਰਕਿਰਿਆ ਨੂੰ ਅਮਲ ਵਿੱਚ ਲਿਆਂਦਾ ਗਿਆ, ਜਿਸ ਵਿੱਚ ਪਿਛਲੇ ਸਾਲ ਦੀ ਦੋ ਹਜ਼ਾਰ ਪੱਚੀ ਦੀ ਇਕਾਈ ਨੂੰ ਭੰਗ ਕੀਤਾ ਗਿਆ ਤੇ ਨਵੀਂ ਚੋਣ ਜਿਹੜੀ ਆ ਉਹ ਸਾਰੇ ਸੱਜਣਾ ਸਾਥੀਆਂ, ਪੱਤਰਕਾਰ ਵੀਰਾਂ ਦੀ ਸਹਿਮਤੀ ਦੇ ਨਾਲ ਅਮਲ ਵਿੱਚ ਲਿਆਂਦੀ ਗਈ ਹੈ, ਜਿਸ ਵਿੱਚ ਸਰਬਸੰਮਤੀ ਦੇ ਨਾਲ ਸ਼੍ਰੀ ਦਵਾਰਕਾ ਨਾਥ ਰਾਣਾ ਜੀ ਨੂੰ ਜਿਹੜਾ ਅਸੀਂ ਚੇਅਰਮੈਨ ਨਿਯੁਕਤ ਕੀਤਾ ਹੈ। ਉਪਰੰਤ ਇਸ ਉਪਰੰਤ ਪ੍ਰਧਾਨਗੀ ਦੀ ਚੋਣ ਪ੍ਰਕਿਰਿਆ ਪਿਛਲੇ ਦੋ ਸਾਲਾਂ ਤੋਂ ਬਹੁਤ ਬਖੂਬੀ ਨਿਭਾ ਰਹੇ ਸਾਡੇ ਵੀਰ ਮਲਕੀਤ ਸਿੰਘ ਬਰਾੜ ਜੀ ਨੂੰ ਦੁਬਾਰਾ ਤੀਸਰੀ ਵਾਰ ਪ੍ਰਧਾਨਗੀ ਦੀ ਜਿਹੜੀ ਹੈ ਸਥਾਪਨਾ ਕੀਤੀ ਗਈ। ਇਸ ਉਪਰੰਤ ਜਨਰਲ ਸਕੱਤਰ ਦੀ ਚੋਣ ਵਿੱਚ ਸਰਦਾਰ ਕੁਲਬੀਰ ਸਿੰਘ ਉਹਨਾਂ ਨੂੰ ਨਿਯੁਕਤ ਕੀਤਾ ਗਿਆ ਹੈ। ਖਜ਼ਾਨਚੀ ਦੀ ਚੋਣ ਵਿੱਚ ਸ੍ਰੀ ਕ੍ਰਿਸ਼ਨ ਸਿੰਘ ਦੋਸਾਂਝ ਜੀ ਨੇ, ਸੀਨੀਅਰ ਮੀਤ ਪ੍ਰਧਾਨ ਦੇ ਵਿੱਚ ਸਰਦਾਰ ਸਰਬਜੀਤ ਸਿੰਘ ਲਾਡਾ ਹੋਣਗੇ, ਸੈਕਟਰੀ ਦਲਬੀਰ ਸਿੰਘ ਗੁਮਾਨਪੁਰਾ ਹੋਣਗੇ। ਮਹਿਲਾ ਵਿੰਗ ਵਿੱਚ ਪ੍ਰਧਾਨ ਦੀ ਚੋਣ ਲਈ ਸਿਮਰਨ ਰਾਜਪੂਤ ਨੇ ਸ਼ਹਿਰੀ ਦੇ ਵਿੱਚ ਸ਼ਹਿਰੀ 'ਚ, ਔਰ ਸ਼੍ਰੀਮਤੀ ਗੁਰਿੰਦਰ ਕੌਰ ਹੋਣੀ ਦਿਹਾਤੀ ਪ੍ਰਧਾਨ ਨਿਯੁਕਤ ਨੇ।
ਕਾੜੀ ਕਾੜੀ।
ਇਸ ਉਪਰੰਤ ਸਰਦਾਰ ਰਣਜੀਤ ਸਿੰਘ ਹੋਣਾ ਨੂੰ ਕਮੇਟੀ ਮੈਂਬਰ ਦੇ ਅਹੁਦੇ ਤੇ ਨਿਯੁਕਤ ਕੀਤਾ ਗਿਆ ਹੈ। ਪਰਮਜੀਤ ਸਿੰਘ ਗੁਮਾਨਪੁਰਾ ਉਹਨਾਂ ਨੂੰ ਕਮੇਟੀ ਮੈਂਬਰ ਨਾਲ ਨਿਯੁਕਤ ਕੀਤਾ ਗਿਆ ਹੈ। ਸਰਦਾਰ ਨਰਿੰਦਰ ਸਿੰਘ ਹੋਣਾ ਨੂੰ ਮੀਤ ਪ੍ਰਧਾਨ ਅਤੇ ਹਰਜੀਤ ਕੌਰ ਅਜਨਾਲਾ ਜੀ ਨੂੰ ਸਕੱਤਰ ਅਜਨਾਲਾ ਦਿਹਾਤੀ ਦਾ।
ਚਲੋ, ਸਾਰਿਆਂ ਨੂੰ ਵਧਾਈ ਹੈ ਜੀ ਮੇਰੇ ਵੱਲੋਂ।
ਮੈਂ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਚੋਣ ਪ੍ਰਕਿਰਿਆ ਦੇ ਵਿੱਚ ਆਏ ਅਤੇ ਇਸ ਨੂੰ ਅਮਲ
ਪਾਰਟੀ ਹੋ ਗਈ ਅੱਜ ਇੱਧਰ ਹੀ ਪਾਰਟੀ ਚੱਲੂ।
ਅੱਜ ਦੀ ਇਸ ਮੀਟਿੰਗ ਦੇ ਵਿੱਚ ਬਿਰਾਜਮਾਨ ਸਾਡੇ ਪੱਤਰਕਾਰ ਸਾਥੀ, ਸਾਡੇ ਭਰਾ, ਸਾਡੀਆਂ ਭੈਣਾਂ ਇਸ ਮੀਟਿੰਗ ਦੇ ਵਿੱਚ ਬਿਰਾਜਮਾਨ ਨੇ। ਅਸੀਂ ਐਸੋਸੀਏਸ਼ਨ ਵੱਲੋਂ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣਾ ਕੀਮਤੀ ਸਮਾਂ ਜਿਹੜਾ ਅੱਜ ਕੱਢਿਆ ਔਰ ਇਹਦੇ ਨਾਲ ਨਾਲ ਅੱਜ ਜਿਹੜੀ ਚੋਣ ਪ੍ਰਕਿਰਿਆ ਜਿਹੜੀ ਉਹ ਵੀ ਪੂਰੀ ਕੀਤੀ ਗਈ ਹੈ ਔਰ ਜਿਹੜੀਆਂ ਨਵੀਆਂ ਨਿਯੁਕਤੀਆਂ ਹੋਈਆਂ ਨੇ ਉਹਨਾਂ ਦੇ ਵਿੱਚ ਸਾਡੇ ਸਰਪ੍ਰਸਤ ਦਵਾਰਕਾ ਦਾਸ ਰਾਣਾ ਜੀ ਔਰ ਸਾਡੇ ਵੀਰ ਕੁਲਬੀਰ ਜੀ, ਸਾਡੇ ਗੁਮਾਨਪੁਰਾ ਸਾਹਿਬ, ਸਾਡੇ ਹੋਰ ਦਰਜਾ ਬਦਰਜਾ ਜਿਹੜੇ ਸਾਥੀ ਮਲਕੀਤ ਬਰਾੜ ਜੀ, ਇਹ ਜਿਨ੍ਹਾਂ ਨੂੰ ਜ਼ਿੰਮੇਵਾਰੀਆਂ ਦਾਸ ਸਮੇਤ ਮਿਲੀਆਂ ਨੇ, ਸਾਡੀਆਂ ਭੈਣਾਂ ਨਵੀਆਂ ਜਿਹੜੀਆਂ ਨਾਲ ਆਈਆਂ ਨੇ, ਅਸੀਂ ਵੀ ਨਵੇਂ ਹੀ ਅੱਜ ਪਹਿਲੀ ਮੀਟਿੰਗ ਤੁਹਾਡੇ ਨਾਲ ਅਟੈਂਡ ਕਰ ਰਹੇ ਹਾਂ। ਵੱਖ-ਵੱਖ ਐਸੋਸੀਏਸ਼ਨਾਂ ਚੋਂ ਮੀਟਿੰਗਾਂ ਚੋਂ ਕਰਦੇ, ਡਿਊਟੀਆਂ ਕਰਦੇ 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 ਅੱਜ ਤੁਹਾਡੇ ਵਿੱਚ ਇਸ ਰੂਹਾਂ ਦੇ ਵੀ ਦਰਸ਼ਨ ਕਰਨ ਦੇ ਮੌਕੇ ਮਿਲੇ ਨੇ।
ਡਿਸਟ੍ਰਿਕਟ ਐਸੋਸੀਏਸ਼ਨ ਦੀ ਇੱਕ ਅਹਿਮ ਮੀਟਿੰਗ ਬੁਲਾਈ ਗਈ ਸੀ, ਜਿਹਦੀ ਪ੍ਰਧਾਨਗੀ ਦਵਾਰਕਾ ਨਾਥ ਰਾਣਾ ਜੀ ਦੇ ਹੇਠ ਹੋਈ ਔਰ ਇਸ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਪੰਜਾਬ ਦੇ ਉਪ ਪ੍ਰਧਾਨ ਗੁਰਜਿੰਦਰ ਸਿੰਘ ਮਾਹਲ। ਤਾਂ ਆ ਪਹਿਲਾ ਜਿਹੜਾ ਜਿਹੜੀ ਕਮੇਟੀ ਬਣਾਈ ਗਈ ਸੀ, ਜਿਹੜੀ ਇਹ ਉਹ ਇਕਾਈ ਨੂੰ ਭੰਗ ਕੀਤਾ ਔਰ ਨਵੇਂ ਸਿਰੋਂ ਜਿਹੜੀ ਅੱਜ ਜਿਹੜੀ ਸਿਰਜਣਾ ਕੀਤੀ ਗਈ ਆ ਪੰਜਾਬ ਜਰਨਲਿਸਟ ਐਸੋਸੀਏਸ਼ਨ ਅੰਮ੍ਰਿਤਸਰ ਦੀ, ਉਹਦੇ ਵਿੱਚ ਤੀਸਰੀ ਵਾਰ ਸਰਦਾਰ ਮਲਕੀਤ ਸਿੰਘ ਬਰਾੜ ਨੂੰ ਜ਼ਿਲ੍ਹਾ ਪ੍ਰਧਾਨ ਤੇ ਉਹਨਾਂ ਦੇ ਨਾਲ ਸਰਬਜੀਤ ਸਿੰਘ ਜੀ ਨੂੰ ਸੀਨੀਅਰ ਮੀਤ ਪ੍ਰਧਾਨ, ਦਵਾਰਕਾ ਨਾਥ ਰਾਣਾ ਜੀ ਨੂੰ ਸਰਪ੍ਰਸਤ ਤੇ ਇਹਨਾਂ ਦੇ ਨਾਲ ਸਾਡੇ ਕੁਲਬੀਰ ਸਿੰਘ ਜੀ ਨੂੰ ਜਨਰਲ ਸਕੱਤਰ, ਸਾਡੇ ਤਰਨ ਜੀ ਨੂੰ ਮੀਤ ਪ੍ਰਧਾਨ ਪੰਜਾਬ, ਮੀਤ ਪ੍ਰਧਾਨ ਅੰਮ੍ਰਿਤਸਰ ਤੇ ਸਾਡੇ ਮੈਡਮ ਸਿਮਰਨ ਕੌਰ ਨੂੰ ਸ਼ਹਿਰੀ ਮਹਿਲਾ ਵਿੰਗ ਦੀ ਪ੍ਰਧਾਨ, ਗੁਰਵਿੰਦਰ ਕੌਰ ਨੂੰ ਦਿਹਾਤੀ ਦੀ ਪ੍ਰਧਾਨ ਤੇ ਇਸ ਤਰ੍ਹਾਂ ਹੀ ਦਲਬੀਰ ਸਿੰਘ ਗੁਮਾਨਪੁਰਾ ਨੂੰ ਸੈਕਟਰੀ ਅੰਮ੍ਰਿਤਸਰ, ਸਰਦਾਰ ਪਰਮਜੀਤ ਸਿੰਘ ਗੁਮਾਨਪੁਰਾ ਨੂੰ ਐਗਜ਼ੈਕਟਿਵ ਮੈਂਬਰ ਕਮੇਟੀ, ਰਣਜੀਤ ਸਿੰਘ ਰਾਣਾ ਜੀ ਨੂੰ ਐਗਜ਼ੈਕਟਿਵ ਕਮੇਟੀ ਮੈਂਬਰ ਤੇ ਇਹਦੇ ਨਾਲ ਹੋਰ ਵੀ ਜਿਹੜੇ ਪੱਤਰਕਾਰ ਭਾਈਚਾਰਾ ਆਇਆ ਸੀ ਮੀਟਿੰਗ ਦੌਰਾਨ, ਤੇ ਹਰ ਇੱਕ ਪੱਤਰਕਾਰ ਨੂੰ ਉਸ ਦਾ ਬਣਦਾ ਮਾਣ ਸਨਮਾਨ ਦੇ ਕੇ ਨਵਾਜਿਆ ਗਿਆ। ਤਾਂ ਅੱਜ ਮੀਟਿੰਗ ਦੇ ਦੌਰਾਨ ਜੋ ਸਹੀ ਤੱਥਾਂ ਦੇ ਵਿੱਚ ਜੋ ਪੱਤਰਕਾਰਤਾ ਕਰਦਾ, ਉਹਨਾਂ ਦੇ ਬਹੁਤ ਸ਼ਲਾਘਾ ਕੀਤੀ ਗਈ ਔਰ ਜੋ ਨਵੀਂ ਅੱਜ ਗਠਨ ਕੀਤਾ ਗਿਆ ਹੈ ਅੰਮ੍ਰਿਤਸਰ ਜਰਨਲਿਸਟ ਐਸੋਸੀਏਸ਼ਨ ਪੰਜਾਬ ਦਾ, ਉਹਦੇ ਵਿੱਚ ਇੱਕ ਅਹਿਮ ਮੁੱਦੇ ਕਈ ਧਿਆਨ ਵਿੱਚ ਆਏ ਆ। ਉਹਨਾਂ 'ਚ ਇਹ ਕਿਹਾ ਗਿਆ ਕਿ ਜਿਹੜੇ I card ਜਿਹੜੇ ਜਨਵਰੀ ਦੇ ਪਹਿਲੇ ਹਫ਼ਤੇ ਬਣਾਏ ਜਾਣਗੇ ਔਰ I card ਦੇ ਵਿੱਚ ਜਿਹੜੇ ਪੱਤਰਕਾਰ ਨੂੰ ਸੌਂਪਿਆ ਜ਼ਿੰਮੇਵਾਰੀ ਦਿੱਤੀ ਜਾਏਗੀ, ਉਹ ਤਨਦੇਹੀ ਨਾਲ ਨਿਭਾਏਗਾ। ਅਗਰ ਕਿਸੇ ਤਰ੍ਹਾਂ ਦਾ ਕੋਈ ਵੀ ਪੱਤਰਕਾਰ, ਚਾਹੇ ਇਸ ਤੇ ਜੋ ਨੁਮਾਇੰਦਗੀ ਕਰ ਰਿਹਾ, ਕਿਸੇ ਅਹੁਦੇ ਤੇ ਬਿਰਾਜਮਾਨ ਆ, ਚਾਹੇ ਉਹ ਪ੍ਰਧਾਨ ਆ, ਸੈਕਟਰੀ ਆ, ਅਗਰ ਕੋਈ ਵੀ ਸਮਾਜ ਪ੍ਰਤੀ, ਦੇਸ਼ ਪ੍ਰਤੀ ਜਾਂ ਕਿਸ ਤਰ੍ਹਾਂ ਦੀ ਕੋਈ ਕੁਤਾਹੀ ਕਰਦਾ ਤਾਂ ਉਹ ਖੁਦ ਉਹ ਖੁਦ ਜ਼ਿੰਮੇਵਾਰ ਆਪ ਹੋਏਗਾ ਔਰ ਉਸ ਦੇ ਖਿਲਾਫ ਸਾਡੀ ਜਿਹੜੀ ਆ ਪੰਜਾਬ ਜਰਨਲਿਸਟ ਐਸੋਸੀਏਸ਼ਨ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਔਰ ਕਰਾਉਣ ਲਈ ਤਤਪਰ ਰਹੇਗੀ। ਤਾਂ ਇਸ ਤੋਂ ਇਲਾਵਾ ਜੋ I card ਨੇ, ਜੋ ਇਹਨਾਂ ਦੀ ਪ੍ਰਧਾਨਗੀ ਹੇਠ ਜੋ ਸਾਡੇ ਵਿਸ਼ੇਸ਼ ਤੌਰ ਤੇ ਗੁਰਜਿੰਦਰ ਸਿੰਘ ਮਾਹਲ ਜੀ ਪਹੁੰਚੇ ਸਨ, ਉਹਨਾਂ ਨੇ ਕਿਹਾ ਕਿ ਜਨਵਰੀ ਦੇ ਪਹਿਲੇ ਹਫ਼ਤੇ ਦੌਰਾਨ ਹੀ ਜੋ I card ਆ ਜਰਨਲਿਸਟ ਐਸੋਸੀਏਸ਼ਨ ਪੰਜਾਬ ਦੇ ਦਿੱਤੇ ਜਾਰੀ ਕੀਤੇ ਜਾਣਗੇ। ਤਾਂ ਇਹਦੇ ਵਿੱਚ ਹੋਰ ਕਈ ਅਹਿਮ ਮੁੱਦੇ ਜੋ ਉਜਾਗਰ ਕੀਤੇ ਗਏ, ਜੋ ਪੱਤਰਕਾਰਾਂ ਨੂੰ ਆ ਰਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹ ਵੀ ਇੱਕ ਇਕੱਤਰ ਹੋ ਕੇ ਉਹ ਸਮੱਸਿਆ ਪਹਿਲ ਤੇ ਹੱਲ ਕਰਨ ਲਈ ਵਚਨਬੱਧ ਹੋਣਗੇ। ਜੋ ਅੱਜ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਗੁਮਾਨਪੁਰੇ ਨਾਲ ਸਾਡੇ ਵੀਰ ਜੀ ਸਰਦਾਰ ਪਰਮਜੀਤ ਸਿੰਘ ਗੁਮਾਨਪੁਰਾ ਦੀ ਵਿਸ਼ੇਸ਼ ਰਿਪੋਰਟ, ਅੰਮ੍ਰਿਤਸਰ।